ਪੰਜਾਬ ਵਿੱਚ ਕੋਈ ਵੀ ਚਿੱਟੇ ਵਾਲਾ ਜਾਂ ਨਸ਼ੀਲੇ ਪਦਾਰਥਾਂ ਵਾਲਾ ਫੜਿਆ ਜਾਵੇ, ਵੱਡੀ ਜਿਹੜੀ ਬ੍ਰੇਕਿੰਗ ਨਿਊਜ਼ ਹੋਵੇ, ਉਹਦੇ ਜਿਹੜੇ ਸਬੰਧ ਹੈ ਬਾਦਲ ਪਿੰਡ ਨਾਲ ਜਾਂ ਬਾਦਲ ਪਰਿਵਾਰ ਨਾਲ ਜੁੜ ਜਾਂਦੇ ਆ। ਆ ਜਿਹੜੀ ਬੀਬੀ ਥਾਰ ਵਾਲੀ ਫੜੀ ਹੈ ਪੁਲਿਸ ਮੁਲਾਜ਼ਮ ਅਮਨਦੀਪ ਕੌਰ, ਇਹ ਜਿਹੜੀ ਹੈਗੀ ਹੈ ਬਾਦਲ ਕਿਆਂ ਨੇ ਭਰਤੀ ਕਰਾਈ ਹੈ ਤੇ ਇਹਦਾ ਪਿੰਡ ਹੈ ਜੀ, ਬਾਦਲ ਦੇ ਸਹੁਰਿਆਂ ਵਾਲਾ ਪਿੰਡ ਹੈ ਚੱਕ ਅਤਰ ਸਿੰਘ ਵਾਲਾ ਬਠਿੰਡੇ ਜ਼ਿਲ੍ਹੇ 'ਚ। ਤੇ ਉਹਦੇ ਸਹੁਰਿਆਂ ਦੇ ਰਿਸ਼ਤੇਦਾਰ, ਜਿਹੜੇ ਉਹਦੇ ਬਾਦਲ ਦੇ ਰਿਸ਼ਤੇਦਾਰ ਆ, ਉਹਨਾਂ ਨੇ ਕਹਿ ਕੇ ਪ੍ਰਕਾਸ਼ ਸਿੰਘ ਬਾਦਲ ਤੋਂ ਇਹ ਸਿਪਾਹੀ ਭਰਤੀ ਕਰਾਈ ਸੀ ਤੇ ਫੜੀ ਵੀ ਬਾਦਲ ਪਿੰਡ ਗਈ ਹੈ। ਜਿਹੜੀ ਅਸਫਾਨਾ ਖਾਨ ਆ ਜਾਂ ਅਫਸਾਨਾ ਖਾਨ ਆ, ਜਿਹੜੀ ਗਾਉਂਦੀ ਹੈ ਕੁੜੀ, ਉਹਦੀ ਜਿਹੜੀ ਭੈਣ ਦੇ ਘਰੋਂ। ਤਾਰਾਂ ਜਾ ਕੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਕਨੈਕਸ਼ਨ ਆ ਉਹ ਜੁੜ ਜਾਂਦਾ। ਹੁਣ ਜਿਹੜੀ ਆਪਾਂ ਗੱਲ ਕਰਦੇ ਆ, ਇਹ ਇੱਕ ਟੀਚਰ ਨਾਲ ਇਹਨੇ ਵਿਆਹ ਕਰਾਇਆ ਸੀ, ਮਾਸਟਰ ਸੀ ਮੁੰਡਾ। ਚਲੋ ਝਗੜਾ ਕਲੇਸ਼ ਕਿਸੇ ਦੇ ਘਰੇ ਵੀ ਪੈ ਸਕਦਾ ਹੈ, ਥੋੜ੍ਹਾ ਮੋਟਾ ਹਰੇਕ ਦੇ ਹੈ। ਉਹਨੂੰ ਪੁਲਿਸ ਨੂੰ ਇਹਨੇ ਚੁਕਾਤਾ, ਚੁਕਾਉਣ ਤੋਂ ਬਾਅਦ ਉਹਦੇ ਘਰੇ ਰੇਡ ਮਾਰੀ। ਰੇਡ ਮਾਰੀ ਤਾਂ ਉਹ ਮਾਸਟਰ ਭੱਜ ਗਿਆ ਤੇ ਉਹਦਾ ਜਿਹੜਾ ਪਿਤਾ ਹੈ ਉਹ ਪੁਲਿਸ ਨੇ ਫੜ ਲਿਆ ਤੇ ਉਹਦੇ ਉੱਥੇ ਪਿੰਡ ਦੇ ਵਿੱਚ ਡੰਡੇ ਮਾਰੇ ਤੇ ਜਦੋਂ ਗੱਡੀ ਜੀਪ 'ਚ ਬਹਾਇਆ ਪੁਲਿਸ ਨੇ, ਪੰਜ ਸੱਤ ਸਿਪਾਹੀ ਸੀ, ਅਫਸਰ ਸੀ, ਜੋ ਵੀ ਸੀਗੇ, ਤਾਂ ਉਦੋਂ ਬਾਅਦ ਉਹ ਘਰੇ ਆ ਕੇ ਖੁਦਕੁਸ਼ੀ ਕਰਕੇ ਮਰ ਗਿਆ। ਤੇ ਬਾਦਲ ਕਿਆਂ ਨੇ ਇਹ ਭਰਤੀ ਕੀਤੀ ਸੀ ਤੇ ਇਹਦਾ ਜਿਹੜਾ ਸਹੁਰਾ ਉਹ ਆ ਕੇ ਘਰੇ ਉਹਦੀ ਜਿਹੜੀ ਹੈਗੀ ਹੈ ਮੌਤ ਹੋ ਗਈ, ਉਹ ਖੁਦਕੁਸ਼ੀ ਕਰ ਗਿਆ ਸੀ। ਬੀਬੀ ਦਾ ਜਿਹੜਾ ਇਹ ਕਾਰਨਾਮਾ ਹੈ। ਤਾਂ ਹੁਣ ਜਿਹੜਾ ਹੈਗਾ ਉਹਦੇ ਗੇਟ ਤੇ ਅਥਾਰਟੀ ਨੇ, ਸਰਕਾਰ ਨੇ ਨੋਟਿਸ ਲਾਤਾ। ਜਿਹੜਾ ਹੈਗਾ 118 ਨੰਬਰ ਉਹਦੀ ਕੋਠੀ ਹੈ ਵਿਰਾਟ ਗ੍ਰੀਨ ਵਿਖੇ, ਜਿਹੜੀ ਉਹਦਾ ਨਾਂ ਹੈ ਕਲੋਨੀ ਦਾ, ਔਰ ਇਹ ਕੋਠੀ ਜਿਹੜੀ ਹੈ ਫਰੀਜ਼ ਕਰਤੀ, ਜਿਹੜੀ ਉਹਦੀ ਸਾਰੀ ਜਾਇਦਾਦ ਆ। ਉਹਦੇ ਵਿੱਚ ਕੀ ਹੈ ਵੀ ਇੱਕ ਕੋਠੀ ਹੈ, ਥਾਰ ਗੱਡੀ ਹੈ, ਇੱਕ ਪਲਾਟ ਹੈ, ਇੱਕ ਬੁਲਟ ਮੋਟਰਸਾਈਕਲ ਹੈ, ਤਿੰਨ ਮੋਬਾਈਲ ਨੇ ਬੀਬੀ ਕੋਲੇ ਤੇ ਇੱਕ ਮਹਿੰਗੀ ਘੜੀ ਹੈ। ਇਹਦੀ ਕੁੱਲ ਕੀਮਤ 1,35,39,583 ਰੁਪਏ ਬਣਦੀ ਹੈ। ਇਹ ਫਰੀਜ਼ ਕਰਤੀ ਸਰਕਾਰ ਨੇ। ਹੁਣ ਹਾਂ, ਇਹਨਾਂ ਨੂੰ ਇਹ ਵਰਤ ਸਕਦੀ ਹੈ, ਘੜੀ ਨੂੰ ਵਰਤ ਸਕਦੀ ਹੈ, ਥਾਰ ਗੱਡੀ ਨੂੰ ਵਰਤ ਸਕਦੀ ਹੈ, ਪਲਾਟ ਨੂੰ ਵਰਤ ਸਕਦੀ ਹੈ, ਕੋਠੀ ਨੂੰ ਵਰਤ ਸਕਦੀ ਹੈ, ਬੁਲਟ ਮੋਟਰਸਾਈਕਲ ਨੂੰ ਚਲਾ ਸਕਦੀ ਹੈ, ਮੋਬਾਈਲ ਨੂੰ ਵਰਤ ਸਕਦੀ ਹੈ, ਪਰ ਇਹ ਜਿੰਨਾ ਚਿਰ ਕੇਸ ਚੱਲਦਾ ਹੈ, ਇਹ ਓਨਾ ਚਿਰ ਵੇਚ ਨਹੀਂ ਸਕਦੀ। ਹੁਣ ਰਹੀ ਗੱਲ, ਆਪਾਂ ਜਿਹੜੀ ਗੱਲ ਕਰਦੇ ਸੀ, ਤੁਰੀਆਂ ਜੁੜੀਆਂ ਜਿਹੜੀਆਂ ਤਾਰਾਂ ਬਾਦਲ ਪਿੰਡ ਨਾਲ ਜੁੜ ਜਾਂਦੀਆਂ ਜਾਂ ਬਾਦਲ ਪਰਿਵਾਰ ਨਾਲ ਜੁੜ ਜਾਂਦੀ ਹੈ। ਇਹ ਤੋਂ ਥਾਣੇਦਾਰ ਵੀ ਕੰਬਦੇ ਸੀ।
ਵੱਡੇ ਅਫਸਰਾਂ ਨਾਲ ਇਹਦੇ ਲਿੰਕ ਨੇ। ਜਿਹੜੀਆਂ ਤਾਰਾਂ ਜੁੜਦੀਆਂ, ਹੁਣ ਇਹ ਬਾਦਲ ਕਿਆਂ ਨੇ ਜਿੰਨੇ ਭਰਤੀ ਕਰੇ ਐ, ਜਿੰਨੀ ਭਰਤੀ ਕਰੀ ਐ ਸਿਪਾਹੀਆਂ ਦੀ ਜਾਂ ਹੋਰ ਐ, ਉਹਨਾਂ ਦੇ ਵਿੱਚ ਅੱਜ ਵੀ ਕੇਸ ਦਰਜ ਨੇ। ਕੋਈ ਕਾਸੇ 'ਚ ਉਲਝਿਆ ਫਿਰਦਾ, ਕੋਈ ਕਾਸੇ 'ਚ ਉਲਝਿਆ ਫਿਰਦਾ, ਕੋਈ ਪੈਸੇ ਦੇ ਕੇ ਭਰਤੀ ਹੋਇਆ, ਉਹਦੇ ਵਿੱਚੋਂ ਕੋਈ ਨਾ ਕੋਈ ਜਿਹੜਾ ਹੈਗਾ ਰਿਜ਼ਲਟ ਹੈ ਸਾਨੂੰ ਰੋਜ਼ ਮਿਲਦਾ। ਤੇ ਰਹੀ ਗੱਲ ਜਿਵੇਂ ਕੋਈ ਸਾਫ਼ ਸੁਥਰੀ ਭਰਤੀ ਕਰੀ ਹੈ, ਜਿਹੜੀ ਸਰਕਾਰ ਨੇ ਕਰੀ ਹੈ, ਚਾਹੇ ਕੈਪਟਨ ਨੇ ਕਰੀ ਹੈ, ਚਾਹੇ ਆਪ ਵਾਲਿਆਂ ਨੇ ਕਰੀ ਹੈ, ਉਹਦੇ ਵਿੱਚੋਂ ਜਿਹੜੇ ਮੈਰਿਟ ਦੇ ਆਧਾਰ ਤੋਂ ਬਾਅਦ ਜਿਹੜੀ ਬੀਬੀ ਭਰਤੀ ਕਰੀ ਹੈ ਬਾਦਲ ਸਰਕਾਰ ਵੇਲੇ, ਉਹ ਤੋਂ ਬਾਅਦ ਕੈਪਟਨ ਦੀ ਸਰਕਾਰ ਆਈ ਹੈ, ਉਹਨਾਂ ਨੇ ਇੱਕ ਮੈਰਿਟ ਬਣਾਤੀ ਸੀ, ਏਜੰਸੀਆਂ ਨੂੰ ਦਿੱਤਾ ਵੀ ਇਹਨਾਂ ਟੈਸਟ ਲਏ ਜਾਣ, ਇੰਟਰਵਿਊ ਹੋਊਗੀ, ਜੋ ਵੀ ਸਿਸਟਮ ਹੈ। ਤਾਂ ਅੱਜ ਤੱਕ ਉਹਨਾਂ ਬੱਚਿਆਂ ਦਾ ਕੋਈ ਜਿਹੜਾ ਹੈਗਾ ਗਲਤ ਜਿਹੜਾ ਹੈਗਾ ਕੋਈ ਰਿਪੋਰਟ ਨਹੀਂ ਆਈ, ਚਾਹੇ ਉਹ ਸਿਪਾਹੀ ਭਰਤੀ ਹੋਇਆ, ਚਾਹੇ ਉਹ ਜਿਹੜਾ ਹੈਗਾ ASI ਭਰਤੀ ਹੋਇਆ, SI ਭਰਤੀ ਹੋਇਆ, DSP ਭਰਤੀ ਹੋਇਆ, ਕੁਛ ਵੀ ਹੈ। ਜਿੰਨੇ ਬਾਦਲ ਕੇ ਰਾਜ ਦੇ ਵਿੱਚ ਭਰਤੀ ਕਰੇ ਨਾ, ਉਹਨਾਂ ਦਾ ਕੋਈ ਨਾ ਕੋਈ ਸਿਪਾਹੀ ਤੋਂ ਲੈ ਕੇ DGP ਤੱਕ ਘਪਲੇ ਨਿਕਲੇ ਨਿਕਲੇ ਆ। ਹੁਣ ਆਹ ਇਹਦੀ ਤਾਰ ਹੈ, ਦੇਖੋ, ਇਹ ਉਹਦੇ ਬਾਦਲ ਦੇ ਸਹੁਰਿਆਂ ਦੇ ਪਿੰਡ ਦੀ ਹੈ। ਜਦੋਂ ਡੂੰਘਿਆਈ ਤੱਕ ਜਾਂਚ ਕੀਤੀ ਤਾਂ ਇਹਨਾਂ ਨੇ ਭਰਤੀ ਕਰਾਈ ਹੈ ਤੇ ਉੱਥੇ ਉਸੇ ਦੇ ਪਿੰਡ 'ਚੋਂ ਫਿਰ ਫੜੀ ਗਈ ਹੈ। ਕਿਉਂ ਜਿਹੜਾ ਉਹਦਾ ਗ੍ਰਹਿ ਚਾਲ ਹੈ ਉਹ ਬਾਦਲ ਕਿਆਂ ਤੇ ਹੁਣ ਚੱਲ ਰਿਹਾ ਹੈ ਤੇ ਫਿਰ ਉਹ ਜਿਹੜਾ ਹੈਗਾ ਕੁਦਰਤੀ ਗੱਲ ਹੈ, ਕਿਉਂਕਿ ਸ਼ੁਰੂਆਤ ਜਿੱਥੋਂ ਹੋਈ ਹੋਵੇ ਫਿਰ ਉਹਦਾ ਅੰਤ ਵੀ ਉੱਥੇ ਜਾ ਕੇ ਹੁੰਦਾ ਹੈ। ਹੁਣ ਸ਼ਾਇਦ ਜਿਹੜਾ ਹੈਗਾ ਵਿਜੀਲੈਂਸ ਨੇ ਜਿਹੜਾ ਹੈਗਾ ਤੇ ਮੁਕੱਦਮਾ ਦਰਜ ਕਰ ਲਿਆ ਤੇ ਆਹ ਜਿਹੜੀ ਪੰਜਾਬ ਸਰਕਾਰ ਨੇ ਇਹਦੀ ਜਿਹੜੀ ਜਾਇਦਾਦ ਆ ਫਰੀਜ਼ ਕਰਤੀ, ਉਹਦੇ ਨੋਟਿਸ ਲਾਤਾ। ਹੁਣ ਦੇਖਦੇ ਆਂ ਵੀ ਇਹ ਕੋਠੀ ਢਹਿੰਦੀ ਹੈ ਜਾਂ ਨਹੀਂ ਢਹਿੰਦੀ, ਮਾਨ ਸਰਕਾਰ ਢਾਉਂਦੀ ਹੈ ਜਾਂ ਨਾ ਢਾਉਂਦੀ ਹੈ, ਜਾਂ ਉਹਦਾ ਬਚਾਅ ਕਰਦੀ ਹੈ, ਜਾਂ ਐਵੇਂ ਇੱਥੇ ਪਿੰਡਾਂ ਦੇ ਵਿੱਚ ਲੈ ਕੇ JCB machine ਉਹ ਕੈਲੇ ਭੋਲੇ ਨਛੱਤਰ ਵਰਗਿਆਂ ਦੇ ਛਤੜੇ ਢਾਹ ਤੇ ਕਿ ਚਿੱਟੇ ਵਾਲੇ ਹੈ ਜਾਂ ਫਲਾਨੇ ਵਾਲੇ ਹੈ। ਹੁਣ ਉਹ ਜਦੋਂ ਕੋਈ ਨੋਟਿਸ ਜਾਂ ਐਫੀਡੇਵਿਟ ਦਿੰਦੇ ਆ ਤਾਂ ਉਹ ਕਹਿ ਦਿੰਦੇ ਆ ਜੀ ਇਹ ਜਿਹੜਾ ਹੈਗਾ ਆਪਣਾ ਪੰਚਾਇਤੀ ਜਗ੍ਹਾ ਦੇ ਵਿੱਚ ਬੈਠੇ ਸੀ ਤਾਂ ਢਾਏ ਹੈ। ਤੇ ਜਿੱਥੇ ਮਾਨ ਸਾਹਿਬ ਕਹਿ ਰਹੇ ਆ ਵੀ ਮਤਲਬ ਸਰਪੰਚ ਸਾਹਿਬ ਫੋਨ ਕੱਟੋ, 10 ਮਿੰਟਾਂ 'ਚ JCB ਆ ਗਈ। ਜਿਹੜੀ ਉਹ ਬੁੜੀ ਕਹਿੰਦੀ ਸੀ ਸਰਪੰਚ ਨੂੰ ਵੀ ਮੈਂ ਤਾਂ ਚਿੱਟਾ ਹੀ ਵੇਚੂੰਗੀ, ਤਾਂ CM ਮਾਨ ਸਾਹਿਬ ਨੇ ਉਹ ਵੀਡੀਓ ਦੇਖੀ ਤੇ ਸਰਪੰਚ ਨੂੰ ਕਿਹਾ ਫੋਨ ਕਰਕੇ ਵੀ 10 ਮਿੰਟਾਂ 'ਚ ਆ ਗਈ, ਤਾਂ ਉਹਦਾ ਘਰ ਢਾਹ ਤਾ। ਕੀ ਹੁਣ ਇਸ ਬੀਬੀ ਦਾ ਜਿਹੜਾ ਹੈਗਾ ਉਹ ਜਿਹੜੀ ਇਹ ਕੋਠੀ ਹੈ 168 ਨੰਬਰ ਬਰਾਟ ਗ੍ਰੀਨ ਦੇ ਵਿੱਚ, ਕੀ ਢਾਊਗੇ, ਢਾਉਣਗੇ? ਦੂਸਰੀ ਗੱਲ, ਆਮਦਨ ਤੋਂ ਵੱਧ ਸਰੋਤਾਂ ਦਾ ਜਿਹੜਾ ਸ਼ਾਇਦ ਵਿਜੀਲੈਂਸ ਨੇ FIR ਆ ਜਿਹੜੀ ਲਾਂਚ ਕਰਤੀ, ਬਚਣ ਨੂੰ ਥਾਂ ਨਹੀਂ ਇਹਦੇ ਵਿੱਚ। ਉਹਦੇ 'ਚ 1 ਮਹੀਨੇ ਦੇ ਵਿੱਚ ਜਿਹੜਾ ਹੈਗਾ ਬੇਲ ਹੋ ਗਈ। ਪਰ ਜਿਹੜਾ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆਂ ਵੀ ਜਦੋਂ ਕੋਈ ਤਸਕਰ ਹੈ, ਚਾਹੇ ਭੋਲਾ ਫੜਿਆ ਗਿਆ, ਚਾਹੇ ਕੋਈ ਫੜਿਆ ਗਿਆ, ਚਾਹੇ ਵੱਡੇ ਵੱਡੇ ਜਿਹੜੇ ਤਸਕਰ ਫੜੇ ਗਏ ਆ, ਜਦੋਂ ਉਹਨੂੰ ਡੂੰਘਿਆਈ 'ਚ ਜਾਂਦੀ ਹੈ, ਜਿਹੜੀ ਕੋਈ ਇਮਾਨਦਾਰੀ ਨਾਲ ਅਫਸਰ ਜਾਂਦਾ ਹੈ, ਤਾਂ ਉਹਦੀਆਂ ਤਾਰਾਂ ਜ਼ਰੂਰ ਬਾਦਲ ਪਿੰਡ ਨਾਲ ਜਾਂ ਬਾਦਲ ਕਹਿਣਾ ਜ਼ਰੂਰ ਜੁੜਦੀਆਂ। ਹੁਣ ਇਹ ਬੀਬੀ ਹੈ ਜਿਹੜੀ, ਇਹ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਚੱਕ ਅਤਰ ਸਿੰਘ ਵਾਲੇ ਸਹੁਰੇ ਹੈ, ਉਸ ਪਿੰਡ ਦੀ ਹੈ। ਉਹਨਾਂ ਨੇ ਭਰਤੀ ਕਰਾਈ ਹੈ, ਉਸ ਦੇ ਰਾਜ ਵਿੱਚ ਭਰਤੀ ਹੋਈ ਹੈ ਤੇ ਫੜੀ ਵੀ ਬਾਦਲ ਪਿੰਡ ਤੋਂ ਗਈ ਹੈ। ਹੁਣ ਦੇਖਦੇ ਹਾਂ ਅੱਗੇ ਵਿਜੀਲੈਂਸ ਕੀ ਕਰਦੀ ਹੈ ਤੇ ਕੀ ਇਹਦੇ ਰਿਜ਼ਲਟ ਮਿਲਦੇ ਆ ਤੇ ਅੱਗੇ ਅੱਗੇ ਇਨਵੈਸਟੀਗੇਸ਼ਨ ਜੋ ਹੋਈ, ਜੋ ਅਪਡੇਟ ਹੋਈ, ਤੁਹਾਨੂੰ ਸਹੀ ਤੇ ਸਾਫ਼ ਸੁਥਰੀ ਦੱਸਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।